ਦੋਸਤੋ, ਚੈੱਕ ਕਰੋ ਤੁਸੀਂ, ਲੇਵੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਤੇ ਥਣ ਦੀ ਤੁਸੀਂ ਤੁਹਾਨੂੰ ਦਿਖਾ ਹੀ ਦਿੱਤਾ ਮੈਂ, ਕੱਲਾ ਕੱਲਾ ਥਣ ਹੈ। ਲੈ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋਰੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜੇ ਆਪਣੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਜਰੂਰ ਫੋਲੋ ਕਰੋ ਤੇ ਨਾਲੇ ਕਮੈਂਟ ਕਰਕੇ ਦੱਸਿਆ ਕਰੋ ਕਿ ਕਿੱਦਾਂ ਦੀਆਂ ਲੱਗੀਆਂ ਵੀਡੀਓ ਤੁਹਾਨੂੰ। ਤੇ ਅੱਜ ਆਪਾਂ ਤੀਜਾ ਸੂਆ ਗਾਂ ਦੀ ਵੀਡੀਓ ਲੈ ਕੇ ਆਏ ਹਾਂ। ਕਰਾਵਾਂਗੇ ਬਾਈ ਨਾਲ ਗੱਲਬਾਤ ਵੀ ਤੇ ਪੁੱਛਾਂਗੇ ਦੁੱਧ ਬਾਰੇ ਵੀ। ਤੇ ਇੱਕ ਵਾਰੀ ਤੁਸੀਂ ਗਾਂ ਬਾਰੇ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਵੇਖੋ ਤੁਸੀਂ ਤੇ ਥਣ ਚਾਰੇ ਖਿੰਡਵੇ ਥਣ ਨੇ। ਤੇ ਪਿੱਛੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਲੇਵੇ ਦੀ ਕੁਆਲਿਟੀ, ਚੈੱਕ ਕਰਨੀ ਸੀ ਇੱਕ ਵਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਪਹਿਲਾਂ ਨਾਂ ਦੱਸ ਦਿਓ ਜੀ।
ਨਾਂ ਕੁਲਵਿੰਦਰ ਸਿੰਘ ਜੀ, ਪਿੰਡ ਝੋਰੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਤੇ ਜ਼ਿਲ੍ਹਾ ਜੀ? ਤੇ ਆਪਣਾ ਕਿੱਥੇ ਜੇ ਪੈ ਜਾਂਦਾ ਘਰ ਬਾਈ ਝੋਰੜ?
ਇਹ ਸ੍ਰੀ ਗੁਰੂ ਨਾਨਕ ਸਾਹਿਬ ਦੇ ਕੋਲੇ ਆ ਜੀ।
ਅੱਛਾ, ਗੁਰਦੁਆਰਾ ਸਾਹਿਬ ਕੋਲੇ।
ਹਾਂਜੀ, ਗੁਰਦੁਆਰਾ ਸਾਹਿਬ ਜੀ।
ਠੀਕ ਹੈ। ਆਪਣੀ ਗਾਂ ਜਿਹੜੀ ਕਿਹੜੇ ਸੂਏ ਬਾਈ?
ਇਹ ਤੀਜੇ ਸੂਏ ਸੂਗੀ ਜੀ।
ਤੇ ਦੂਜੇ ਸੂਏ ਆਪਣੇ ਘਰ ਦੀ ਗਾਂ ਜੀ ਇਹ?
ਹਾਂਜੀ, ਘਰ ਦੀ ਗਾਂ ਜੀ।
ਤੇ ਕੀ ਦੁੱਧ ਦਾ ਰਿਕਾਰਡ ਰਿਹਾ ਜੀ ਦੂਜੇ ਸੂਏ?
ਅਠਾਈ ਕਿਲੋ ਆਪਾਂ ਚੋਇਆ ਜੀ ਇਹਦਾ ਜੀ।
ਆਪ ਚੋਇਆ ਤੁਸੀਂ?
ਹਾਂਜੀ ਹਾਂਜੀ।
ਤੇ ਐਤਕੀ ਕਿੰਨਾ ਦੀ ਕਪੈਸਿਟੀ ਕਰਦੇ ਹੋ ਤੁਸੀਂ ਦੁੱਧ ਦੀ?
ਆਪਾਂ ਅਠਾਈ ਕਿਲੋ ਦੀ ਦਿੰਦੇ ਆ ਜੀ ਗਰੰਟੀ ਜੀ।
ਅੱਛਾ, ਅਠਾਈ ਕਿਲੋ ਮੰਨ ਕੇ ਦੇਣਾ ਤੁਸੀਂ ਮੰਨ ਲਓ।
ਹਾਂਜੀ, ਤੇ ਵੱਧ ਵੀ ਕੱਢ ਸਕਦੀ ਹੈ ਜੀ, ਪਰ ਆਪਾਂ ਅਠਾਈ ਕਿਲੋ ਦੀ ਦੇਵਾਂਗੇ ਗਰੰਟੀ ਜੀ।
ਉਹ ਅਗਲੇ ਦੀ ਸੇਵਾ ਤੇ ਤੁਸੀਂ ਦੇਣਾ ਅਠਾਈ ਮੰਨ ਕੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਆਪਣਾ ਨੰਬਰ ਬੋਲ ਦੀਂ ਬਾਈ।
ਛਿਆਨਵੇਂ ਚਾਰ ਸੌ ਸਤਾਹਠ ਜੀ, ਸਤਾਨਵੇਂ ਅੱਠ ਸੌ ਚੌਵੀ।
ਠੀਕ ਹੈ ਜੀ, ਤੇ ਇੱਕ ਵਾਰੀ ਬਾਈ ਇਹਨੂੰ ਤੋਰ ਕੇ ਦਿਖਾ ਦਈਏ ਆਪਾਂ ਗਾਂ ਨੂੰ। ਲੈ ਤੋਰੀ ਬਾਈ ਕਰ।
ਹਾਂਜੀ ਬਾਈ ਜੀ, ਹਾਂਜੀ।
ਲੈ ਦੋਸਤੋ, ਚੈੱਕ ਕਰੋ ਤੁਸੀਂ, ਲੇਵੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਤੇ ਥਣ ਦੀ ਤੁਸੀਂ ਤੁਹਾਨੂੰ ਦਿਖਾ ਹੀ ਦਿੱਤਾ ਮੈਂ, ਕੱਲਾ ਕੱਲਾ ਥਣ ਹੈ। ਲੈ ਵੀ ਮੋੜ ਦੀ ਕਰਾਂ। ਲੈ ਵੀ ਗਾਂ ਦੀ ਤੁਸੀਂ ਜੇ ਹਾਈਟ ਹੁਈਟ ਦੀ ਗੱਲ ਕਰੋ ਤੇ ਪੂਰੀ ਵਧੀਆ ਚੰਗੀ ਹਾਈਟ ਦੀ ਗਾਂ ਹੈ। ਲੈ ਬੰਨ੍ਹ ਦੀ ਬਾਈ। ਜੇ ਆਪਾਂ ਬਾਈ ਗੱਲ ਕਰੀਏ ਠੰਡੀ ਸੀਲ ਗਾਂ ਦੀ,
ਹਾਂਜੀ ਬਾਈ ਜੀ, ਪੂਰੀ ਠੰਡੀ ਸੀਲ ਹੈ ਜੀ।
ਹੱਥ ਹੁੱਥ ਲਵਾ ਲਓ ਸਾਨੂੰ ਬਾਈ?
ਹਾਂਜੀ ਹਾਂਜੀ ਬਾਈ ਜੀ।
ਕੋਈ ਦਿੱਕਤ ਨਹੀਂ? ਤੇ ਮਗਰੋਂ ਦਿਖਾ ਦਿਓ ਬਾਈ ਮਾੜਾ ਜਿਹਾ ਢਿੱਲਾਂ ਢੁੱਲਾਂ ਦੇ ਲੇਵੇ 'ਚ ਪੂਰੀ ਢਿੱਲ ਪਈ ਆ।
ਨਾ ਜੀ ਨਾ। ਬਾਈ ਜੀ, ਪੂਰੀ ਢਿੱਲ ਪਈ ਹੈ ਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਹਾਂਜੀ। ਇਹ ਬਾਈ ਹਫ਼ਤੇ ਕੁ ਦੀ ਕੱਚੀ ਹੈ ਜੀ।
ਹਫ਼ਤੇ ਦੀ ਕੱਚੀ ਆ?
ਹਾਂਜੀ।
ਅੱਛਾ, ਉੱਤੇ ਵੀ ਲੈ ਸਕਦੀ ਕੋਈ ਇੱਕ ਦੋ ਦਿਨ?
ਹਾਂ, ਉੱਤੇ ਵੀ ਕੋਈ ਲੈ ਸਕਦੀ ਦੋ ਚਾਰ ਦਿਨ ਜੀ।
ਅੱਛਾ, ਸੱਤ ਤੋਂ ਹਫ਼ਤਾ ਤੋਂ ਦਸ ਦਿਨਾਂ ਦੀ ਮੰਨ ਲਓ ਕੱਚੀ ਆ।
ਹਾਂਜੀ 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 ਬਾਈ ਜੀ।
ਠੀਕ ਹੈ ਬਾਈ ਦਾ। ਬਾਈ ਜੀ, ਆਪਾਂ ਜੇ ਰੇਟ ਦੀ ਗੱਲ ਕਰੀਏ ਗਾਂ ਦੀ,
ਰੇਟ ਬਾਈ ਜੀ ਫੋਨ ਤੇ ਹੀ ਕਰਾਂਗੇ ਜੀ।
ਬਾਈ ਜਾਇਜ਼ ਰੇਟ ਕਰੋਗੇ?
ਹਾਂਜੀ ਬਾਈ ਜੀ, ਜਾਇਜ਼।
ਕੋਈ ਐ ਨਹੀਂ ਬਈ ਆਪਾਂ ਜੇ ਕੋਈ ਬੰਦਾ ਬਾਈ ਫੋਨ ਨਹੀਂ ਕਰਦਾ ਡਰਦਾ ਬਈ ਜ਼ਿਆਦਾ ਰੇਟ ਕਰਨਗੇ।
ਨਹੀਂ ਬਾਈ, ਮਾਣ ਤਾਨ ਕਰ ਦਾਂਗੇ, ਪਰ ਰੇਟ ਫੋਨ ਤੇ ਹੀ ਕਰਾਂਗੇ ਆਪਾਂ ਜੀ।
ਤੇ ਜਾਇਜ਼ ਹੀ ਰੇਟ ਹੋਊਗਾ।
ਹਾਂਜੀ, ਜਾਇਜ਼ ਹੀ ਹੋਊਗਾ ਜੀ, ਲੈਣ ਦੇਣ ਵਾਲਾ ਹੀ ਰੇਟ ਹੋਊਗਾ ਜੀ।
ਠੀਕ ਹੈ ਦੋਸਤੋ, ਰੇ- ਠੀਕ ਹੈ ਦੋਸਤੋ, ਰੇਟ ਜਾਇਜ਼ ਹੋਊਗਾ ਬਾਈ ਦਾ। ਤੇ ਘਰੇਲੂ ਪਸ਼ੂ ਤੁਸੀਂ ਦੇਖ ਲਓ, ਕੋਈ ਵਪਾਰ ਲੈਣ ਦਾ ਕੰਮ ਨਹੀਂ ਬਾਈ ਦਾ। ਘਰੇ ਦੋ ਮੱਝਾਂ ਰੱਖੀਆਂ ਨੇ ਮੰਨ ਲਓ, ਤੇ ਤੁਸੀਂ ਦੇਖ ਹੀ ਸਕਦੇ ਹੋ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਤੇ ਆਪਦੀ ਚੈੱਕ ਕਰਕੇ ਗਾਂ ਪਾਸ ਕਰਕੇ ਜਿਹਨੂੰ ਪਸੰਦ ਆਉਂਦੀ ਹੈ ਜਰੂਰ ਬਾਈ ਨਾਲ ਕੰਟੈਕਟ ਕਰੇ। ਤੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਜਰੂਰ ਫੋਲੋ ਕਰੋ। ਠੀਕ ਹੈ ਦੋਸਤੋ, ਧੰਨਵਾਦ ਜੀ।